ਰਹਾਉ। ਗੁਰੂ ਜੀ ਕਹਿੰਦੇ, ਸਾਨੂੰ ਪ੍ਰਮਾਤਮਾ ਨੇ ਸੱਚੇ ਗੁਰੂ ਨਾਲ ਮਿਲਾ ਕੇ ਮਾਇਆ ਤੋਂ ਬਚਾ ਲਿਆ ਹੈ। ਗੁਰੂ ਨੇ ਹਰ ਵੇਲੇ ਪ੍ਰਭੂ ਦੀ ਭਗਤੀ ਅਤੇ ਨਾਮ ਦਾ ਅਭਿਆਸ ਪੱਕਾ ਕਰ ਦਿੱਤਾ ਹੈ। ਤ੍ਰੈ ਗੁਣ ਬਾਣੀ ਬ੍ਰਹਮ ਜੰਜਾਲਾ, ਪੜ ਵਾਦ ਵਖਾਣੈ ਸਿਰ ਮਾਰੇ ਜਮ ਕਾਲਾ। ਤਤ ਨਾ ਚੀਨੈ ਬੰਨੈ ਪੰਡ ਪਰਾਲਾ। ਹੁਣ ਗੁਰੂ ਜੀ ਕਹਿੰਦੇ, ਪਿਆਰਿਓ, ਬ੍ਰਹਮਾ ਦੀ ਰਚੀ ਹੋਈ ਬਾਣੀ ਮਨੁੱਖ ਨੂੰ ਮਾਇਆ ਦੇ ਤਿੰਨ ਗੁਣਾਂ ਦੇ ਜੰਜਾਲ ਵਿੱਚ ਫਸਾ ਦਿੰਦੀ ਹੈ। ਵਿਦਵਾਨ ਲੋਕ ਇਸ ਦਾ ਪਾਠ ਅਤੇ ਵਿਆਖਿਆ ਕਰਦੇ ਹਨ, ਪਰ ਬਹਿਸ ਕਰਕੇ ਉਹਨਾਂ ਦੇ ਸਿਰ ਤੇ ਮੌਤ ਸੱਟ ਮਾਰਦੀ ਹੈ। ਉਹ ਅਸਲੀਅਤ ਨੂੰ ਨਹੀਂ ਸਮਝਦੇ। ਧਾਰਮਿਕ ਬਹਿਸ ਦੀਆਂ ਪਰਾਲੀ ਦੀਆਂ ਪੰਡਾਂ ਹੀ ਬੰਨ੍ਹੀ ਰੱਖਦੇ ਹਨ। ਸਤਿਗੁਰੂ ਜੀ ਬਾਣੀ ਅੰਦਰ ਕਹਿੰਦੇ, ਮਨਮੁਖ ਅਗਿਆਨ ਕੁਮਾਰਗ ਪਾਏ, ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਭਵਜਲ ਡੂਬੈ ਦੂਜੈ ਭਾਇ, ਮਨਮੁਖ ਅਗਿਆਨ ਕੁਮਾਰਗ ਪਾਏ। ਆਪ ਹੁਦਰੇ ਮਨੁੱਖ ਨੂੰ ਕੋਈ ਗਿਆਨ ਨਹੀਂ ਹੁੰਦਾ, ਜਿਸ ਕਰਕੇ ਉਹ ਗਲਤ ਰਾਹ ਪਿਆ ਰਹਿੰਦਾ ਹੈ। ਉਹ ਬੜੇ ਕਰਮ ਕਾਂਡ ਕਰਦਾ, ਪਰ ਪ੍ਰਭੂ ਦੇ ਨਾਮ ਨੂੰ ਭੁਲਾ ਦਿੰਦਾ ਹੈ। ਉਹ ਦਵੈਤ ਭਾਵ ਵਿੱਚ ਫਸ ਕੇ ਸੰਸਾਰ ਸਮੁੰਦਰ ਵਿੱਚ ਡੁੱਬਿਆ ਰਹਿੰਦਾ ਹੈ। ਮਾਇਆ ਕਾ ਮੁਹਤਾਜ ਪੰਡਤ ਕਹਾਵੈ, ਬਿਖਿਆ ਰਾਤਾ ਬਹੁ ਦੁਖ ਪਾਵੈ। ਜਮ ਕਾ ਗਲ ਜੇਵੜਾ ਨਿਤ ਕਾਲ ਸਤਾਵੈ। ਗੁਰੂ ਜੀ ਕਹਿੰਦੇ, ਮਾਇਆ ਦਾ ਮੁਥਾਜ ਮਨੁੱਖ ਆਪਣੇ ਆਪ ਨੂੰ ਵਿਦਵਾਨ ਅਖਵਾਉਂਦਾ ਹੈ। ਉਹ ਵਿਕਾਰਾਂ ਵਿੱਚ ਜੁੜ ਕੇ ਬਹੁਤ ਦੁਖੀ ਹੁੰਦਾ ਹੈ। ਉਸ ਦੇ ਗਲ ਵਿੱਚ ਮੌਤ ਦਾ ਫਾਹਾ ਪਿਆ ਰਹਿੰਦਾ ਹੈ ਤੇ ਮੌਤ ਉਸ ਨੂੰ ਹਰ ਰੋਜ਼ ਦੁਖੀ ਕਰਦੀ ਰਹਿੰਦੀ ਹੈ। ਗੁਰਮੁਖ ਜਮ ਕਾਲ ਨੇੜ ਨਾ ਆਵੈ, ਹਉਮੈ ਦੂਜਾ ਸ਼ਬਦ ਜਲਾਵੈ। ਨਾਮੇ ਰਾਤੇ ਹਰ ਗੁਣ ਗਾਵੈ।
ਹੁਣ ਗੁਰੂ ਜੀ ਕਹਿੰਦੇ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ। ਪਹਿਲਾਂ ਮਨਮੁਖ ਦੀ ਗੱਲ ਕੀਤੀ ਹੈ, ਮਨਮੱਤੀਆਂ ਦੀ ਗੱਲ ਕੀਤੀ ਹੈ। ਹੁਣ ਸਤਿਗੁਰੂ ਜੀ ਅੱਗੇ ਬਚਨ ਕਰਦੇ, ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਦੇ ਨੇੜੇ ਮੌਤ ਨਹੀਂ ਢੁੱਕਦੀ। ਉਹਦੇ ਅੰਦਰੋਂ ਮੌਤ ਦਾ ਡਰ ਖਤਮ ਹੋ ਜਾਂਦਾ ਹੈ। ਉਹ ਸ਼ਬਦ ਗੁਰੂ ਰਾਹੀਂ ਹੰਕਾਰ ਅਤੇ ਦਵੈਤ ਨੂੰ ਸਾੜ ਦਿੰਦਾ ਹੈ। ਉਹ ਨਾਮ ਵਿੱਚ ਰੰਗ ਕੇ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ ਹੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਨੀ ਲਾਗੈ ਤਾਂ ਮੈਲ ਪਾਵੈ, ਸਦ ਹੀ ਨਿਰਮਲ ਸਹਿਜ ਸਮਾਵੈ। ਗੁਰੂ ਜੀ ਕਹਿੰਦੇ, ਪਿਆਰਿਓ, ਮਾਇਆ ਭਗਤਾਂ ਦੀ ਦਾਸੀ ਹੈ, ਉਹ ਉਹਨਾਂ ਦੇ ਕਾਰਜ ਕਰਦੀ ਹੈ। ਜੇ ਭਗਤਾਂ ਦੀ ਚਰਨੀ ਜੁੜਿਆ ਜਾਏ ਤਾਂ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਮਨ ਸਦਾ ਲਈ ਪਵਿੱਤਰ ਹੋ ਜਾਂਦਾ ਹੈ ਅਤੇ ਜੀਵ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਹਰ ਕਥਾ ਸੁਣੈ ਸੇ ਧਨਵੰਤ ਦਿਸੈ ਜੁਗ ਮਾਹੀ, ਤਿਨ ਕੋ ਸਭ ਨਿਵੈ ਆਨਦਿਨ ਪੂਜ ਕਰਾਹੀ। ਸਹਿਜੇ ਗੁਣ ਰਵੈ ਸਾਚੇ ਮਨ ਮਾਹੀ। ਪਾਤਸ਼ਾਹ ਕਹਿੰਦੇ, ਪਿਆਰਿਓ, ਅਸਲ ਵਿੱਚ ਸੰਸਾਰ ਵਿੱਚ ਉਹੀ ਅਮੀਰ ਦਿਸਦਾ ਹੈ, ਉਹੀ ਧਨਾਢ ਦਿਸਦਾ ਹੈ ਜੋ ਪ੍ਰਭੂ ਦੀ ਕਥਾ ਭਜਨ ਸੁਣਦਾ ਹੈ। ਸਾਰੇ ਲੋਕ ਉਸ ਨੂੰ ਨਮਸਕਾਰਾਂ ਕਰਦੇ ਹਨ ਅਤੇ ਹਰ ਵੇਲੇ ਉਸ ਦਾ ਸਤਿਕਾਰ ਕਰਦੇ ਹਨ, ਕਿਉਂਕਿ ਅਜਿਹਾ ਮਨੁੱਖ ਸੁੱਤੇ ਸਿੱਧ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ ਹੈ ਅਤੇ ਉਸ ਦੇ ਮਨ ਵਿੱਚ ਪਰਮਾਤਮਾ ਹੀ ਟਿਕਿਆ ਰਹਿੰਦਾ ਹੈ। ਪੂਰੇ ਸਤਿਗੁਰ ਸ਼ਬਦ ਸੁਣਾਇਆ, ਤ੍ਰੈ ਗੁਣ ਮੇਟੇ ਚੌਥੇ ਚਿਤ ਲਾਇਆ। ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ। ਪੂਰੇ ਸਤਿਗੁਰ ਸ਼ਬਦ ਸੁਣਾਇਆ, ਤ੍ਰੈ ਗੁਣ ਮੇਟੇ ਚੌਥੇ ਚਿਤ ਲਾਇਆ, ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ। ਪੂਰੇ ਗੁਰੂ ਨੇ ਪਿਆਰਿਓ ਜਿਸ ਜਗਿਆਸੂ ਨੂੰ ਪ੍ਰਭੂ ਦਾ ਜਸ ਸੁਣਾਇਆ ਹੈ, ਉਸ ਨੇ ਮਾਇਆ ਦੇ ਤਿੰਨ ਗੁਣਾਂ ਨੂੰ ਛੱਡ ਕੇ ਆਪਣਾ ਚਿੱਤ ਤੁਰੀਆ ਅਵਸਥਾ ਵਿੱਚ ਜੋੜ ਲਿਆ ਹੈ। ਗੁਰੂ ਜੀ ਇਸ ਪਾਵਨ ਸ਼ਬਦ ਦੇ ਅੰਤ ਵਿੱਚ ਫਰਮਾਉਂਦੇ ਨੇ, ਤੀਸਰੇ ਗੁਰੂ ਨਾਨਕ ਮਹਾਰਾਜ ਅਮਰਦਾਸ ਪਾਤਸ਼ਾਹ ਕਹਿੰਦੇ, ਉਹ ਹੰਕਾਰ ਨੂੰ ਮਾਰ ਕੇ ਪ੍ਰਮਾਤਮਾ ਨਾਲ ਫਿਰ।